ਨਾ ਸਵਾਲ ਕਰ ਦਿੰਦੇ ਆ ਉਹਨਾਂ ਨੂੰ ਵੀ ਤੁਸੀਂ ਉਹ ਜਿਤਾਏ ਸੀ। ਬਦਲਾਅ ਲਿਆਉਣਾ ਉਸ ਸਮੇਂ ਦੀ ਮੁੱਖ ਮੰਗ ਸੀਗੀ। ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕੀਤਾ, ਤਸ਼ੱਦਦ ਤਾਂ ਉਦੋਂ ਵੀ ਹੁੰਦੇ ਰਹੇ ਆ। ਇਹਦੇ ਇਹਦੀ ਗਵਾਹੀ ਇਹੀ ਚੀਜ਼ ਭਰਦੀ ਆ ਵੀ ਤਸ਼ੱਦਦ ਹੁੰਦੇ ਰਹੇ, ਵੀ ਇਹਨਾਂ ਦੇ ਬਾਨਵੇਂ ਸੀਟਾਂ ਆਈਆਂ। ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਤੁਸੀਂ ਉਹ ਜਿਤਾਏ ਸੀ, ਹੁਣ ਭੁਗਤੋ। ਇਸ ਤਰ੍ਹਾਂ ਨਹੀਂ ਆ ਬਾਈ, ਜੇ ਜਿਤਾਏ ਸੀ ਉਹ ਜਿਨ੍ਹਾਂ ਨੂੰ ਆਪਾਂ ਭਗਤ ਕਹਿੰਦੇ ਆ ਜਾਂ ਭੇਡਾਂ ਕਹਿੰਦੇ ਆ ਨਾ, ਫਿਰ ਉਹ ਘੱਟੋ ਘੱਟ ਭੇਡਾਂ ਤਾਂ ਨਹੀਂ ਬਣੇ ਯਾਰ, ਫਿਰ ਉਹ ਘੱਟੋ ਘੱਟ ਭੇਡਾਂ ਤਾਂ ਨਹੀਂ ਬਣੇ ਯਾਰ। ਕਰਦਾ ਤਾਂ ਪੁਲਿਸ ਉਹਨਾਂ ਨੇ ਨੌਜਵਾਨਾਂ ਨੇ ਆਪਣਾ ਜ਼ੋਰ ਦਿਖਾਇਆ ਜ਼ੋਰ ਹਨਾ, ਤਾਂ ਜਦੋਂ ਬਲ ਦਾ ਪ੍ਰਯੋਗ ਕੀਤਾ ਮੈਂ ਮਗਰ ਭੱਜਿਆ ਨੌਜਵਾਨਾਂ ਦੇ ਵੀ ਪੁਲਿਸ ਅੱਗੇ ਕੀ ਡੰਡਾ ਪਰੇਡ ਕਰਦੀ ਜਾਂ ਕੀ।
ਜੀ ਜੀ।
ਮੈਂ ਭੱਜਦਾ ਸੀ, ਪਿੱਛੋਂ ਕਿਸੇ ਨੇ ਬਹੁਤ ਜ਼ੋਰ ਦੇ ਨਾਲ ਧੱਕਾ ਮਾਰਿਆ, ਧੱਕਾ ਮਾਰਿਆ ਵੱਜਿਆ ਹੀ ਨਹੀਂ ਮੈਨੂੰ ਪਤਾ, ਕਿਉਂਕਿ ਮੈਂ
ਧੱਕਿਆ ਪੁਲਿਸ ਵੱਲੋਂ ਮਾਰਿਆ ਗਿਆ ਕਿ ਨੌਜਵਾਨਾਂ ਵੱਲੋਂ ਮਾਰਿਆ ਗਿਆ?
ਪਤਾ ਹੀ ਨਹੀਂ ਲੱਗਿਆ ਵੀਰੇ, ਮੈਂ ਤਾਂ ਡਿੱਗਿਆ ਬਹੁਤ ਬੁਰੀ ਤਰ੍ਹਾਂ, ਡਿੱਗ ਕੇ ਮੇਰੇ ਪੈਰ ਦੀ ਚਰਬੀ ਫਟ ਗਈ।
ਪੱਤਰਕਾਰਾਂ ਦੀ ਆਵਾਜ਼ ਦੱਬੀ ਜਾ ਰਹੀ ਹੈ, ਨੌਜਵਾਨਾਂ ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਾਈ ਇਹ ਬਦਲਾਅ ਆਇਆ, ਮਤਲਬ ਕਿ ਬਦਲਾਅ ਦੇ ਲਈ ਉਹਨਾਂ ਨੇ ਬਦਲਾਅ ਲਈ ਕਿਹਾ ਸੀ ਵੀ ਅਸੀਂ ਸਾਡੀ ਪਾਰਟੀ ਨੂੰ ਲਿਆਓ, ਅਸੀਂ ਬਦਲਾਅ ਲੈ ਕੇ ਆਵਾਂਗੇ, ਸਾਨੂੰ ਸਰਕਾਰ 'ਚ ਲਿਆਓ। ਬਦਲਾਅ ਆਇਆ, ਉਹਨਾਂ ਨੇ ਐ ਥੋੜੀ ਕਿਹਾ ਸੀ ਵੀ ਅਸੀਂ ਚੰਗਾ ਕਰਨਾ। ਬਦਲਾਅ ਆ ਗਿਆ, ਬਦਲਾਅ ਤਾਂ ਬਦਲਾਅ ਆ, ਚਾਹੇ ਨੈਗੇਟਿਵ ਆਵੇ ਚਾਹੇ ਪੋਜ਼ਿਟਿਵ ਆਵੇ, ਪਰ ਆਇਆ ਤਾਂ ਬਦਲਾਅ ਆ। ਪਹਿਲਾਂ ਆਹ ਕੰਮ ਤਾਂ ਨਹੀਂ ਤੇ ਹੁੰਦੇ, ਆ ਹੋਣ ਲੱਗੇ ਹੁਣ, ਇਹ ਬਦਲਾਅ ਆ ਬਾਈ। ਐ ਨਹੀਂ ਸਮਝ ਆਉਂਦੀ ਵੀ ਯਾਰ ਇਹਨਾਂ ਦੇ ਵਿਧਾਇਕ ਜਿਹੜੇ ਨੇ ਉਹ ਕਿਉਂ ਨਹੀਂ ਸਲਾਹ ਦੇ ਰਹੇ? ਘੱਟੋ ਘੱਟ ਕੈਪਟਨ ਅਮਰਿੰਦਰ ਸਿੰਘ ਨੂੰ ਸਲਾਹ ਤਾਂ ਦੇ ਦਿੰਦੇ ਹੁੰਦੇ ਸੀ, ਜਾਂ ਐਡਾ ਡਰ ਹੈ ਕੋਈ ਭਗਵੰਤ ਮਾਨ ਦਾ ਇਹਨਾਂ ਨੂੰ ਵੀ?
ਸਰਕਾਰ ਤਾਂ ਇਹ ਵੀ ਕਹਿ ਰਹੀ ਹੈ ਕਿ ਸੱਥਾਂ ਦੇ ਵਿੱਚ ਫੈਸਲੇ ਹੋਣਗੇ ਜੇ ਸਾਡੀ ਸਰਕਾਰ ਆਉਂਦੀ ਹੈ।
ਉਹਨਾਂ ਦੀ ਸਰਕਾਰ ਆ ਗਈ ਆ, ਸੱਥਾਂ ਲੱਗੀਆਂ ਤਾਂ ਹੋਈਆਂ ਭਾਜੀ, ਸਹੀ ਤਾਂ ਕਹਿੰਦੇ ਸੀ ਉਹ।
ਆ ਦੇਖੋ, ਅੱਜ ਨਵੀਂ ਸੱਥ ਬਣਾਤੀ ਉਰੇ।
ਆਹ ਦੇਖੋ ਹਰ ਥਾਂ ਤੇ ਸੱਥਾਂ। ਭਗਵੰਤ ਮਾਨ ਨੇ ਕਹਿੰਦਾ ਜਿਹੜੇ ਵਿਰੋਧੀ ਲੀਡਰ ਆਉਂਦੇ ਆ ਉਹਨਾਂ ਨੂੰ ਸਵਾਲ ਕਰਿਆ ਕਰੋ। ਭਗਵੰਤ ਮਾਨ ਨੇ ਇੰਨੇ ਕਿਹਾ ਮੈਨੂੰ ਕਰਿਆ ਕਰੋ ਯਾਰ, ਤੁਸੀਂ ਸਮਝੇ ਨਹੀਂ ਆ। ਭਗਵੰਤ ਮਾਨ ਸਾਹਿਬ ਨੇ ਜੇ ਕਿਹਾ ਹੁੰਦਾ ਵੀ ਮੈਨੂੰ ਕਰਿਆ ਕਰੋ ਫੇਰ ਸੀ। ਉਹਨਾਂ ਨਾਲ ਇਹ ਵੀ ਨਹੀਂ, ਮੀਡੀਆ ਵਾਲੇ ਕਈ ਭਰਾ ਹੈਗੇ ਆ ਉਹ ਜਿੱਦ 'ਚ ਲੱਗੇ ਹੋਏ ਆ ਯਾਰ ਵੀ ਮਾਨ ਸਰਕਾਰ ਨੂੰ ਇਹ ਭੰਡਣਾ। ਮੈਂ ਕਹਿੰਦਾ ਯਾਰ ਕੋਈ ਚੰਗੇ ਕੰਮ ਆ ਉਹਨਾਂ ਦੇ ਤੁਸੀਂ ਦਿਖਾਓ।
ਨੇੜੇ ਹੈ।
ਕੀ ਗੱਲ ਹੋਈ ਹੈ ਤੁਹਾਨੂੰ?
ਕਵਰੇਜ ਕਰਦਾ ਸੀ, ਕਵਰੇਜ ਕਰਦਾ ਤਾਂ ਪੁਲਿਸ ਉਹਨਾਂ ਨੇ ਨੌਜਵਾਨਾਂ ਨੇ ਆਪਣਾ ਜ਼ੋਰ ਦਿਖਾਇਆ ਜ਼ੋਰ ਹਨਾ, ਤਾਂ ਜਦੋਂ ਬਲ ਦਾ ਪ੍ਰਯੋਗ ਕੀਤਾ ਮੈਂ ਮਗਰ ਭੱਜਿਆ ਨੌਜਵਾਨਾਂ ਦੇ ਵੀ ਪੁਲਿਸ ਅੱਗੇ ਕੀ ਡੰਡਾ ਪਰੇਡ ਕਰਦੀ ਜਾਂ ਕੀ।
ਜੀ ਜੀ।
ਮੈਂ ਭੱਜਦਾ ਸੀ, ਪਿੱਛੋਂ ਕਿਸੇ ਨੇ ਬਹੁਤ ਜ਼ੋਰ ਦੇ ਨਾਲ ਧੱਕਾ ਮਾਰਿਆ, ਧੱਕਾ ਮਾਰਿਆ ਵੱਜਿਆ ਹੀ ਨਹੀਂ ਮੈਨੂੰ ਪਤਾ, ਕਿਉਂਕਿ ਮੈਂ
ਧੱਕਿਆ ਪੁਲਿਸ ਵੱਲੋਂ ਮਾਰਿਆ ਗਿਆ ਕਿ ਨੌਜਵਾਨਾਂ ਵੱਲੋਂ ਮਾਰਿਆ ਗਿਆ?
ਪਤਾ ਹੀ ਨਹੀਂ ਲੱਗਿਆ ਵੀਰੇ, ਮੈਂ ਤਾਂ ਡਿੱਗਿਆ ਬਹੁਤ ਬੁਰੀ ਤਰ੍ਹਾਂ, ਡਿੱਗ ਕੇ ਮੇਰੇ ਪੈਰ ਦੀ ਚਰਬੀ ਫਟ ਗਈ। ਪਰ ਇੰਨਾ ਜ਼ਰੂਰ ਹੈ ਉੱਥੇ ਇੱਕ ਭੈਣ ਸੀ ਪੁਲਿਸ ਮੁਲਾਜ਼ਮ, ਜਿਹਨੇ ਮੈਨੂੰ ਸਾਂਭਿਆ ਔਰ ਮੇਰੇ ਕੋਲ ਬਕਾਇਦਾ ਵੀਡੀਓ ਆ ਉਹ। ਉਹਨਾਂ ਸਾਫ਼ ਤੌਰ ਤੇ ਕਿਹਾ ਵੀ ਵੀਰੇ ਕੋਈ ਗੱਲ ਨਹੀਂ ਹੈ, ਸਾਈਡ ਹੋ ਜਾਓ, ਇੱਧਰ ਆ ਜਾਓ, ਮੈਨੂੰ ਮੈਂ ਮਾੜਾ ਮੋਟਾ ਮਲ ਲੈਂਦੀ ਆ। ਤੇ ਉਹਨਾਂ ਕੀਤਾ, ਉਦੋਂ ਥੋੜਾ ਜਿਹਾ ਆਰਾਮ ਆਇਆ, ਪਰ ਉਦੋਂ ਤੱਤਾ ਘੋ ਸੀਗਾ, ਹੁਣ ਥੋੜਾ।
ਕੰਮ ਮੰਨਿਆ ਜਾਂਦਾ ਉੱਥੇ ਹੁਣ ਪੱਤਰਕਾਰਾਂ ਨੂੰ ਆਪਣਾ ਹਿਰਾਸਤ ਵਿੱਚ ਲਿਆ ਜਾਂਦਾ, ਪਰਚੇ ਦਿੱਤੇ ਜਾਂਦੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਪੱਤਰਕਾਰਾਂ ਦੀ ਆਵਾਜ਼ ਦੇ ਲਈ ਬਾਈ ਅਸੀਂ ਇਹਨੂੰ ਧੱਕਾ ਕਹਾਂਗੇ। ਨੌਜਵਾਨਾਂ ਦੇ ਨਾਲ ਕੀ ਕਰਦੀ ਆ ਪੁਲਿਸ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ ਨੌਜਵਾਨਾਂ ਨੂੰ। ਜਦੋਂ ਆਗੂਆਂ ਨੂੰ ਅਰੈਸਟ ਕਰਨਾ ਜਾਂ ਉਹਨਾਂ ਨੂੰ ਡਿਟੇਨ ਕਰਨਾ, ਹਿਰਾਸਤ 'ਚ ਲੈਣਾ ਜਾਂ ਨਜ਼ਰਬੰਦ ਕਰ ਲੈਣਾ, ਉਹ ਵੱਖਰੀ ਗੱਲ ਆ ਬਾਈ। ਜਿਨ੍ਹਾਂ ਦੀ ਕਾਲ ਹੈ ਉਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਰੋਕ ਸਕਦੇ ਹੋ। ਘੱਟੋ ਘੱਟ ਯਾਰ ਇੰਨੀ ਸ਼ਰਮ ਤਾਂ ਨਾ ਲਾਓ ਵੀ ਤੁਸੀਂ ਪੱਤਰਕਾਰਾਂ ਨੂੰ ਇਹ ਤੁਸੀਂ ਕਰਨ ਲੱਗ ਜਾਓ, ਅਰੈਸਟ ਕਰਨ ਲੱਗ ਜਾਓ। ਜਦੋਂ ਅਸੀਂ ਚਾਰ ਪੰਜ ਪੱਤਰਕਾਰਾਂ ਨੇ ਮਿਲ ਕੇ ਆਵਾਜ਼ ਉਠਾਈ ਹੈ ਤਾਂ ਜਿਹੜੇ ਤਿੰਨ ਚਾਰ ਪੱਤਰਕਾਰ ਵੀਰ ਸਾਡੇ ਜਿਹੜੇ ਅਰੈਸਟ ਕੀਤੇ ਸੀਗੇ ਉਹ ਵੀ ਹੁਣ ਛੱਡਤੇ ਆ। ਪਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਡਿਕਟੇਟਰਸ਼ਿਪ ਨਹੀਂ ਚੱਲਣੀ ਇੱਥੇ, ਇਹ ਹਿਟਲਰ ਵਾਲਾ ਰਾਜ ਨਹੀਂ ਚੱਲਣਾ ਹੈਗਾ। ਇਸ ਕਰਕੇ ਜਿਹੜੇ ਲੋਕ ਹੁਣ ਬਹੁਤ ਸਾਰੇ ਲੋਕ ਕਹਿੰਦੇ ਵੀ ਬਹੁਤ ਵਧੀਆ ਭਗਵੰਤ ਮਾਨ ਸਾਹਿਬ bhana sidhu ਐਵੇਂ ਬੋਲਦਾ ਸੀ, ਅਸੀਂ ਉਹਨਾਂ ਨੂੰ ਵੀ ਤਾਂ ਦਿਖਾ ਰਹੇ ਹਾਂ ਨਾ ਵੀ ਭਾਈ bhana sidhu ਦੀ ਸ਼ਬਦਾਵਲੀ। ਅਸੀਂ ਤਾਂ ਲੱਖੇ ਸਿਧਾਣੇ ਹੋਰਾਂ ਨੂੰ ਸਵਾਲ ਕਰ ਰਹੇ ਹਾਂ ਵੀ ਤੁਸੀਂ ਇੱਕ ਅਜਿਹੇ ਬੰਦੇ ਦੇ ਪਿੱਛੇ ਜਿਹੜਾ ਕਹਿੰਦਾ ਵੀ ਮੈਂ ਤੇਰੇ ਜ਼ੁਬਾਨ ਖਿੱਚ ਲੂੰਗਾ, ਮੈਂ ਉਹ ਕਰ ਲੂੰਗਾ, ਉਹ ਸਵਾਲ ਅਸੀਂ ਕਰ ਰਹੇ ਹਾਂ ਨਾ, ਅਸੀਂ ਤਾਂ ਆਪਣਾ ਪੱਖ ਦਿਖਾ ਰਹੇ ਹਾਂ ਦੋਏ। ਪਰ ਜੇ ਤੁਸੀਂ ਪੱਤਰਕਾਰਾਂ ਦੀ ਇਸ ਤਰ੍ਹਾਂ ਆਵਾਜ਼ ਦਬਾਉਣੀ ਆ ਤਾਂ ਇਹਦਾ ਮਤਲਬ ਸਿੱਧੇ ਤੌਰ ਤੇ ਫਿਰ ਇਹੀ ਆ ਵੀ ਧੱਕਾ ਕਰਨਾ ਚਾਹੁੰਦੀ ਹੈ ਸਰਕਾਰ, ਪਰ ਅਸੀਂ ਉਹ ਹੋਣ ਨਹੀਂ ਦੇਣਾ ਬਾਈ।
ਜਿਵੇਂ ਪਿੱਛੇ ਨੌਜਵਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਹਨਾ, ਕਾਫੀ ਦੀ ਕੁੱਟਮਾਰ ਹੋਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਚੀਜ਼ ਤਾਂ ਬਾਈ ਬਿਲਕੁਲ ਗਲਤ ਆ। ਉਹਦੇ ਲਈ ਤਾਂ ਮੈਂ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਲੇ ਜਿਹੜੇ ਬੈਠੀਆਂ ਜਥੇਬੰਦੀਆਂ ਆ ਜਾਂ ਉਹ ਲੋਕ ਨੇ ਜਿਹੜੇ ਕਹਿੰਦੇ ਵੀ ਅਸੀਂ ਵਕੀਲ ਆ ਜੀ, ਅਸੀਂ ਤਾਂ ਜੀ ਹਿਊਮਨ ਰਾਈਟਸ ਵਾਲੇ ਆ, ਤਾਂ ਉਹ ਉਹ ਕਿੱਥੇ ਨੇ? ਉਹਨਾਂ ਦਾ ਸਮਝ ਨਹੀਂ ਆਉਂਦੀ। ਇਹ ਕਿਸੇ ਵੀ ਮਤਲਬ ਕਿ ਕਈ ਵਾਰ ਇਹ ਲੱਗਦਾ ਜੀ ਵੀ ਰਿਮਾਂਡ ਹੈ ਜੀ, ਰਿਮਾਂਡ ਦੇ ਵਿੱਚ ਰਿਮਾਂਡ ਉੱਤੇ ਵੀ ਤੁਸੀਂ ਲਾਠੀ ਚਾਰਜ ਨਹੀਂ ਕਰ ਸਕਦੇ। ਬਹੁਤ ਸਾਰੇ ਤਰੀਕੇ ਹੈਗੇ ਆ, ਪਰ ਇਸ ਤਰ੍ਹਾਂ ਨੌਜਵਾਨਾਂ ਦੇ ਉੱਤੇ ਲਾਠੀ ਚਾਰਜ ਕਰਨਾ, ਪਿੱਛੇ ਵੀ ਆਹ ਵੀਡੀਓ ਆ ਗਈਆਂ, ਤਾਂ ਇਹ ਤਾਂ ਸਿੱਧੇ ਤੌਰ ਤੇ ਯਾਰ ਮਨੁੱਖਤਾ ਦਾ ਘਾਣਾ, ਲੋਕਤੰਤਰ ਦਾ ਘਾਣਾ।
ਜਿਹੜੇ ਲੋਕ ਵੋਟਾਂ 'ਚ ਖੜੇ ਸੀ ਭਗਵੰਤ ਮਾਨ ਨਾਲ, ਕਿੰਨਾ ਇਕੱਠ ਸੀ ਤੇ ਵੋਟਾਂ ਪਾ ਕੇ ਜਿਤਾਏ ਸੀ ਬੱਤੀ ਐਮਐਲਏ, ਉਹੀ ਹੁਣ ਖਰਾਬ ਹੋ ਗਏ ਸੰਗਰੂਰ ਦੇ ਲੋਕ, ਉਹਨੂੰ ਕਿਵੇਂ ਦੇਖਦੇ ਹੋ?
ਕਿਵੇਂ
ਸੰਗਰੂਰ ਦੇ ਲੋਕ ਜਿਹਨੇ ਵੋਟਾਂ ਪਾਈਆਂ ਸੀ, ਨਾਲ ਖੜੇ ਸੀ ਭਗਵੰਤ ਮਾਨ ਦੇ, ਉਹੀ ਹੁਣ ਖਰਾਬ ਹੋਏ ਵੇ ਨੇ।
ਖਿਲਾਫ ਹੋਏ ਵੇ? ਫਿਰ ਉਹ ਲੋਕਾਂ ਨੂੰ ਬਾਈ ਆਪਾਂ ਘੱਟੋ ਘੱਟ ਇਹ ਨਾ ਕਹੀਏ ਵੀ ਤੁਸੀਂ, ਬਹੁਤ ਸਾਰੇ ਲੋਕ ਨਾ ਸਵਾਲ ਕਰ ਦਿੰਦੇ ਆ ਉਹਨਾਂ ਨੂੰ ਵੀ ਤੁਸੀਂ ਉਹ ਜਿਤਾਏ ਸੀ। ਬਦਲਾਅ ਲਿਆਉਣਾ ਉਸ ਸਮੇਂ ਦੀ ਮੁੱਖ ਮੰਗ ਸੀਗੀ। ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕੀਤਾ, ਤਸ਼ੱਦਦ ਤਾਂ ਉਦੋਂ ਵੀ ਹੁੰਦੇ ਰਹੇ ਆ। ਇਹਦੇ ਇਹਦੀ ਗਵਾਹੀ ਇਹੀ ਚੀਜ਼ ਭਰਦੀ ਆ ਵੀ ਤਸ਼ੱਦਦ ਹੁੰਦੇ ਰਹੇ, ਵੀ ਇਹਨਾਂ ਦੇ ਬਾਨਵੇਂ ਸੀਟਾਂ ਆਈਆਂ। ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਤੁਸੀਂ ਉਹ ਜਿਤਾਏ ਸੀ, ਹੁਣ ਭੁਗਤੋ। ਇਸ ਤਰ੍ਹਾਂ ਨਹੀਂ ਆ ਬਾਈ, ਜੇ ਜਿਤਾਏ ਸੀ ਉਹ ਜਿਨ੍ਹਾਂ ਨੂੰ ਆਪਾਂ ਭਗਤ ਕਹਿੰਦੇ ਆ ਜਾਂ ਭੇਡਾਂ ਕਹਿੰਦੇ ਆ ਨਾ, ਫਿਰ ਉਹ ਘੱਟੋ ਘੱਟ ਭੇਡਾਂ ਤਾਂ ਨਹੀਂ ਬਣੇ ਯਾਰ। ਜੇ ਉਹਨਾਂ ਨੇ ਜਿਤਾਏ ਸੀ, ਉਹਨਾਂ ਨੇ ਪੰਜਾਬ ਦੇ ਹਿੱਤ 'ਚ, ਪੰਜਾਬ ਹਿਤੈਸ਼ੀ ਹੋ ਕੇ ਜਿਤਾਏ ਸੀ ਨਾ। ਜਦ ਉਹਨਾਂ ਨੂੰ ਲੱਗਿਆ ਵੀ ਇਹ ਗਲਤ ਹੋ ਗਿਆ ਤਾਂ ਜੋ ਬੋਲਦੇ ਆ, ਤਾਂ ਉਹਨਾਂ ਨੂੰ ਇੱਕ ਯੋਧਿਆਂ ਦੇ ਤੌਰ ਤੇ ਮੰਨੋ ਯਾਰ। ਉਹਨਾਂ ਨੂੰ ਇਹ ਨਾ ਇਹ ਕਦੇ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ, ਅਸੀਂ ਵੀ ਸਪੇਸ ਦਿੱਤੀ ਆ। ਅਸੀਂ ਬਹੁਤ ਸਾਰੇ ਲੋਕ ਕਹਿੰਦੇ ਤੁਸੀਂ ਵੀ ਬਹੁਤ ਭਗਵੰਤ ਮਾਨ ਨੂੰ ਸਿਰ ਤੇ ਚੱਕਿਆ ਸੀ। ਯਾਰ ਅਸੀਂ ਸਪੇਸ ਦਿੱਤੀ ਆ ਭਗਵੰਤ ਮਾਨ ਨੂੰ, ਇਮਾਨਦਾਰੀ ਨਾਲ ਸਵਾਲ ਕੀਤੇ ਆ। ਇਹ ਥੋੜੀ ਕਿਹਾ ਸੀ ਵੀ ਭਾਈ ਲੋਕੋ ਆਓ ਵੋਟਾਂ ਪਾਓ। ਇਹ ਤਾਂ ਅਸੀਂ ਵੈਸੇ ਵੀ ਨਹੀਂ ਕਹਿ ਸਕਦੇ ਪੱਤਰਕਾਰ ਦੇ ਤੌਰ ਤੇ। ਪਰ ਜਿਨ੍ਹਾਂ ਲੋਕਾਂ ਨੇ ਬਾਈ ਵੋਟਾਂ ਪਾਈਆਂ, ਜਿਤਾਏ, ਜੇ ਅੱਜ ਉਹ ਖਿਲਾਫ ਖੜੇ ਆ, ਇਹਦਾ ਮਤਲਬ ਉਹ ਪੰਜਾਬ ਦੇ ਹੱਕ 'ਚ ਪਾਈਆਂ ਉਹਨਾਂ ਨੇ ਵੋਟਾਂ, ਤਾਂ ਭਗਵੰਤ ਮਾਨ ਨੂੰ ਇੱਥੋਂ ਸਮਝਣਾ ਚਾਹੀਦਾ। ਹੂੰ
ਜਿਹਦੇ ਬਦਲਾਅ ਬਦਲਾਅ ਆਇਆ, ਇਹ ਬਲ- ਇਹ ਬਦਲਾਅ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਦਲਾਅ ਤਾਂ ਆਇਆ ਬਾਈ, ਉਹਨਾਂ ਨੇ ਗੱਲ ਕਿਹਾ ਤਾਂ ਹੈਗਾ।
ਤੇ ਉਹ ਪਹਿਲਾਂ ਮਾਲਵੇ ਨੇ ਬਦਲਾਅ ਦਿਖਾਇਆ, ਮਾਝੇ ਨੇ ਬਦਲਾਅ ਦਿਖਾਇਆ, ਹੁਣ ਜਿਹੜਾ ਅਸਲ ਬਦਲਾਅ ਆਇਆ, ਜਿਹੜਾ ਲੋ- ਤੁਸੀਂ ਦੇਖ ਸਕਦੇ ਹੋ ਜਿਵੇਂ ਪੱਤਰਕਾਰਾਂ ਦੀ ਆਵਾਜ਼ ਦੱਬੀ ਜਾ ਰਹੀ ਹੈ, ਨੌਜਵਾਨਾਂ ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਾਈ ਇਹ ਬਦਲਾਅ ਆਇਆ, ਮਤਲਬ ਕਿ ਬਦਲਾਅ ਦੇ ਲਈ ਉਹਨਾਂ ਨੇ ਬਦਲਾਅ ਲਈ ਕਿਹਾ ਸੀ ਵੀ ਅਸੀਂ ਸਾਡੀ ਪਾਰਟੀ ਨੂੰ ਲਿਆਓ, ਅਸੀਂ ਬਦਲਾਅ ਲੈ ਕੇ ਆਵਾਂਗੇ, ਸਾਨੂੰ ਸਰਕਾਰ 'ਚ ਲਿਆਓ। ਬਦਲਾਅ ਆਇਆ, ਉਹਨਾਂ ਨੇ ਐ ਥੋੜੀ ਕਿਹਾ ਸੀ ਵੀ ਅਸੀਂ ਚੰਗਾ ਕਰਨਾ। ਬਦਲਾਅ ਆ ਗਿਆ, ਬਦਲਾਅ ਤਾਂ ਬਦਲਾਅ ਆ, ਚਾਹੇ ਨੈਗੇਟਿਵ ਆਵੇ ਚਾਹੇ ਪੋਜ਼ਿਟਿਵ ਆਵੇ, ਪਰ ਆਇਆ ਤਾਂ ਬਦਲਾਅ ਆ।
ਨੈਗੇਟਿਵ ਤੇ ਪੋਜ਼ਿਟਿਵ
ਪਹਿਲਾਂ ਆਹ ਕੰਮ ਤਾਂ ਨਹੀਂ ਤੇ ਹੁੰਦੇ, ਆ ਹੋਣ ਲੱਗੇ ਹੁਣ, ਇਹ ਬਦਲਾਅ ਆ ਬਾਈ। ਪਰ ਜੇ ਬਹੁਤ ਸਾਰੇ ਲੋਕਾਂ ਨੇ ਇਹ ਚੁਟਕੀਆਂ ਮਾਰ-ਮਾਰ ਕੇ ਕਿਹਾ ਵੀ ਹੁਣ ਇੱਕ ਹਰਾ ਪੈਨ ਚੱਲਣਾ, ਇਹ ਚੱਲਣਾ, ਤਾਂ ਉਹ ਚੀਜ਼ ਬਾਈ ਮੈਨੂੰ ਲੱਗਦਾ ਵੀ ਗਲਤ ਹੈ। ਉਹ ਤਾਂ ਲੋਕ ਦੱਸ ਹੀ ਰਹੇ ਆ। ਬਤੌਰ ਪੱਤਰਕਾਰ ਤਾਂ ਮੈਂ ਚਲੋ ਬਹੁਤ ਕੁਝ ਨਹੀਂ ਕਹਿ ਸਕਦਾ, ਇੱਕ ਨਾਗਰਿਕ ਤੌਰ ਤੇ ਮੈਂ ਜ਼ਰੂਰ ਕਹਿੰਦਾ ਵੀ ਹਾਂ ਬਾਈ ਧੱਕਾ ਹੋ ਰਿਹਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ।
ਹਾਂਜੀ,
ਤੇ
ਬਾਈ ਜੀ, ਜਿਸ ਤਰ੍ਹਾਂ ਹੁਣ ਲੋਕਾਂ ਨੂੰ ਇੱਥੇ ਹੀ ਰੋਕ ਲਿਆ ਗਿਆ ਪੁਲਿਸ ਦੇ ਦੁਆਰਾ, ਇਹ ਗੱਲ ਕਹੀ ਜਾ ਰਹੀ ਹੈ ਵੀ ਤੁਸੀਂ ਨਹੀਂ ਜਾ ਸਕਦੇ ਭਗਵੰਤ ਮਾਨ ਦੀ ਕੋਠੀ ਦੇ ਕੋਲ, ਤੇ ਇੱਥੇ ਐਂ ਵੀ ਪੁੱਛਿਆ ਗਿਆ ਤੁਸੀਂ ਇਕੱਠ ਕਿਉਂ ਕੀਤਾ? ਉਲਟਾ ਲੋਕਾਂ ਨੂੰ ਆਪ ਹੀ ਰੋਕ ਰਹੇ ਨੇ ਤੇ ਉੱਤੇ ਲੋਕਾਂ ਨੂੰ ਫਿਰ ਇਕੱਠ ਕਰਨ ਤੋਂ ਵੀ ਰੋਕਿਆ ਜਾ ਰਿਹਾ।
ਇਹ ਤਾਂ ਬਾਈ ਇਹ ਤਾਂ ਨਾ ਜਿਵੇਂ ਪਹਿਲਾਂ ਵੋਟਾਂ, ਇਹਨਾਂ ਨੇ ਵੋਟਾਂ ਤੋਂ ਪਹਿਲਾਂ ਜੋ ਕੁਝ ਕੀਤਾ ਹਨਾ, ਉਹ ਚੀਜ਼ਾਂ ਦੇਖੀਏ ਜੇ ਭਗਵੰਤ ਮਾਨ ਹੋਰਾਂ ਨੂੰ, ਤਾਂ ਜਦੋਂ ਹੁਣ ਪਿੱਛੇ ਜਾ ਧਰਨੇ ਲੱਗਣੇ ਸੀਗੇ, ਭਗਵੰਤ ਮਾਨ ਹੋਰੀ ਕਹਿੰਦੇ ਵੀ ਇਹ ਕੀ ਮਤਲਬ ਬਣਦਾ, ਇਹ ਤੁਸੀਂ ਸੜਕਾਂ ਰੋਕ ਲਓ। ਕਿਸਾਨਾਂ ਨੂੰ ਕਹਿੰਦੇ ਵੀ ਤੁਸੀਂ ਯਾਰ ਸਾਡੇ ਐਮਐਲਏ ਆ, ਮੇਰੀ ਕੋਠੀ ਆ, ਸਾਡੇ ਘਰਾਂ ਕੋਲ ਆ ਜਾਓ, ਅਸੀਂ ਦਿੰਦੇ। ਹੁਣ ਇਹ ਜਵਾਬ ਲੈਣ ਆਏ ਸੀ, ਤਾਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ। ਇਹ ਚਲੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵੀ ਅੱਗੇ ਨੇੜੇ ਆ, ਪਰ ਮੈਨੂੰ ਆਏ ਨਹੀਂ ਸਮਝ ਆਉਂਦੀ ਵੀ ਯਾਰ ਇਹਨਾਂ ਦੇ ਵਿਧਾਇਕ ਜਿਹੜੇ ਨੇ ਉਹ ਕਿਉਂ ਨਹੀਂ ਸਲਾਹ ਦੇ ਰਹੇ। ਘੱਟੋ ਘੱਟ ਕੈਪਟਨ ਅਮਰਿੰਦਰ ਸਿੰਘ ਨੂੰ ਸਲਾਹ ਤਾਂ ਦੇ ਦਿੰਦੇ ਹੁੰਦੇ ਸੀ, ਜਾਂ ਐਡਾ ਡਰ ਹੈ ਕੋਈ ਭਗਵੰਤ ਮਾਨ ਦਾ ਇਹਨਾਂ ਨੂੰ ਵੀ
ਬਈ ਉਹਨਾਂ ਨੂੰ ਵੀ ਆਇਆ ਕਿ ਤੂੰ ਸਾਡੇ ਤੇ ਵੀ ਨਾ ਪਰਚੇ ਦੇ ਦੇ।
ਪਤਾ ਨਹੀਂ ਬਾਈ। ਚਲੋ ਜੋ ਵੀ ਹੈ।
ਬਈ ਅਸਲ ਦੇ ਵਿੱਚ ਜਿਸ ਤਰ੍ਹਾਂ ਹੁਣ bhana sidhu ਨੂੰ ਆਵਾਜ਼ ਉਠਾਈ ਆ, ਜਾਂ ਪਹਿਲਾਂ ਵੀ ਜਿਹੜੇ ਨੌਜਵਾਨ ਲੱਖੇ ਸਿਧਾਣੇ ਵਰਗੇ ਪੰਜਾਬ ਦੀ ਆਵਾਜ਼ ਉਠਾਉਂਦੇ ਨੇ, ਹਰੇਕ ਨੂੰ ਹੀ ਵਿਰੋਧਤਾ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਉਹ ਤਾਂ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ।
ਬਿਲਕੁਲ ਬਾਈ, ਜਿਹੜੇ ਜੇ ਜਿਹੜੀ ਗੱਲ ਤਾਂ ਜਦੋਂ ਜਿਹੜੀ ਗੱਲ ਦੇ ਨਾਲ ਸਰਕਾਰਾਂ ਨੂੰ ਕੁਝ ਫਾਇਦਾ ਹੁੰਦਾ ਹੈ, ਉਹ ਗੱਲਾਂ ਤਾਂ ਮਤਲਬ ਕਿ ਸਰਕਾਰਾਂ ਨੇ ਜੇ ਉਹਨਾਂ ਨੂੰ ਕੋਈ ਰੋਕੇ ਫਿਰ ਤਾਂ ਇਹ ਕਹਿ ਕੇ ਵੀ ਇਹ ਤਾਂ ਜੀ ਗਲਤ ਹੋ ਰਿਹਾ, ਇਹ ਕੌਣ ਹੁੰਦੇ ਆ ਲੋਕ। ਹੁਣ ਬਹੁਤ ਸਾਰੇ ਕਹਿੰਦੇ ਵੀ bhana sidhu ਕੌਣ ਹੁੰਦਾ ਯਾਰ ਪੈਸੇ ਦਵਾਉਣ ਵਾਲਾ। bhana sidhu ਕਾਨੂੰਨ ਤੇ ਉੱਪਰ ਤਾਂ ਨਹੀਂ ਹੋ ਗਿਆ? ਜੇ ਕਾਨੂੰਨ ਤੇ ਉੱਪਰ ਨਹੀਂ ਹੋਇਆ ਤਾਂ ਕਾਨੂੰਨ ਨੇ ਕੀ ਕੀਤਾ? ਛੇ ਛੇ ਮਹੀਨਿਆਂ ਤੋਂ ਮੇਰੇ ਕੋਲ ਆਏ ਆ ਬਾਈ ਬੰਦੇ ਵੀ ਜੀ ਏਜੰਟ ਦੇ ਖਿਲਾਫ ਛੇ ਮਹੀਨੇ ਹੋ ਗਏ ਭਾਜੀ ਦਰਖਾਸਤ ਦਿੱਤੀ ਨੂੰ, ਕੋਈ ਸੁਣੇ ਨਹੀਂ ਰਿਹਾ। ਯਾਰ ਜੇ ਛੇ ਛੇ ਮਹੀਨਿਆਂ ਤੋਂ ਸਵੇਰ ਦੀ ਸ਼ਿਕਾਇਤ bhana sidhu ਤੇ ਹੁੰਦੀ ਹੈ, ਸ਼ਾਮ ਨੂੰ ਪਰਚੇ ਹੋ ਜਾਂਦੇ ਆ, ਤੇ ਉਹ ਛੇ ਛੇ ਮਹੀਨਿਆਂ ਤੋਂ ਕਹਿੰਦੇ ਜੀ ਅਸੀਂ ਤਾਂ ਹਲੇ ਜਾਂਚ ਕਰ ਰਹੇ ਆ। ਛੇ ਮਹੀਨੇ ਜਾਂਚ ਚੱਲਦੀ ਹੈ ਕਿਸੇ ਚੀਜ਼ ਦੀ? ਪੈਸਾ ਖਾਤੇ ਚੋਂ ਗਿਆ ਯਾਰ, ਹੁਣ ਮੇਰੇ ਖਾਤੇ ਚੋਂ ਕਿਸੇ ਦੇ ਮੈਂ ਖਾਤੇ 'ਚ ਪੈਸਾ ਪਾਤਾ, ਮੈਂ ਬੈਂਕ ਤੋਂ ਪੁੱਛਣਾ, ਬੈਂਕ ਮੈਨੂੰ ਇਹ ਕਹੂੰਗਾ ਵੀ ਛੇ ਮਹੀਨੇ ਰੁਕ ਜਾਓ ਯਾਰ, ਫੇਰ ਮੈਂ ਦੱਸੂਗਾ। ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਨਕੁਆਇਰੀਆਂ ਤਾਂ ਪੁਲਿਸ ਪਾਰਟੀ ਕੋਲ ਕੀ ਨਹੀਂ ਹੈਗਾ, ਸਾਰਾ ਤੰਤਰ ਹੈਗਾ। ਅੱਜ ਜੇ ਤੁਸੀਂ ਰੋਕ ਸਕਦੇ ਇੱਥੇ ਤਾਂ ਐਡੀ ਜਾਂਚਾਂ ਵੀ ਕਰ ਕੀਤੀਆਂ ਜਾ ਸਕਦੀਆਂ। ਜੇ ਲੱਖਾਂ ਲੋਕਾਂ ਨੂੰ ਰੋਕਿਆ ਜਾ ਸਕਦਾ ਤਾਂ ਦੋ ਬੰਦੇ ਦੀਆਂ ਜਾਂਚਾਂ ਨਹੀਂ ਹੋ ਸਕਦੀਆਂ? ਤਾਂ ਇਹ
ਬਾਈ ਜੀ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਹੀ ਸਟੇਜਾਂ ਤੇ ਆਪਾਂ ਨੂੰ ਇਹ ਗੱਲ ਕਹਿੰਦਾ ਸੀ ਵੀ ਤੁਸੀਂ ਸਵਾਲ ਕਰਿਆ ਕਰੋ, ਵੀ ਜਿਹੜੇ ਲੀਡਰ ਆਉਂਦੇ ਨੇ।
ਹੂੰ
ਜਦੋਂ ਹੁਣ ਅਸੀਂ ਸਵਾਲ ਕਰਨ ਲੱਗੇ ਹਾਂ ਤਾਂ ਫਿਰ ਮੀਡੀਆ ਦੇ ਉੱਤੇ ਹੀ ਕਾਰਵਾਈਆਂ ਹੋਣ ਲੱਗ ਪਈਆਂ।
ਬਿਲਕੁਲ ਭਗਵੰਤ ਮਾਨ ਨੇ ਕਹਿੰਦਾ ਜਿਹੜੇ ਵਿਰੋਧੀ ਲੀਡਰ ਆਉਂਦੇ ਆ ਉਹਨਾਂ ਨੂੰ ਸਵਾਲ ਕਰਿਆ ਕਰੋ। ਭਗਵੰਤ ਮਾਨ ਨੇ ਇੰਨੇ ਕਿਹਾ ਮੈਨੂੰ ਕਰਿਆ ਕਰੋ ਯਾਰ, ਤੁਸੀਂ ਸਮਝੇ ਨਹੀਂ ਆ। ਭਗਵੰਤ ਮਾਨ ਸਾਹਿਬ ਨੇ ਜੇ ਕਿਹਾ ਹੁੰਦਾ ਵੀ ਮੈਨੂੰ ਕਰਿਆ ਕਰੋ ਫੇਰ ਸੀ ਉਹਨਾਂ ਨੇ ਆਏ।
ਮਾਨ ਸਰਕਾਰ ਤਾਂ ਇਹ ਵੀ ਕਹਿ ਰਹੀ ਹੈ ਕਿ ਸੱਥਾਂ ਦੇ ਵਿੱਚ ਫੈਸਲੇ ਹੋਣਗੇ ਜੇ ਸਾਡੀ ਸਰਕਾਰ ਆਉਂਦੀ ਆ।
ਉਹਨਾਂ ਦੀ ਸਰਕਾਰ ਆ ਗਈ ਆ, ਸੱਥਾਂ ਲੱਗੀਆਂ ਤਾਂ ਹੋਈਆਂ ਭਾਜੀ, ਸਹੀ ਤਾਂ ਕਹਿੰਦੇ ਸੀ ਉਹ।
ਆਹ ਦੇਖੋ, ਅੱਜ ਨਵੀਂ ਸੱਥ ਬਣਾਤੀ ਉਰੇ।
ਆਹ ਦੇਖੋ, ਹਰ ਥਾਂ ਤੇ ਸੱਥਾਂ ਬਣੀਆਂ ਹੋਈਆਂ।
ਉਹ ਤਾਂ ਕਹਿੰਦੇ ਸੀ ਕਿ ਹ- ਹਰ ਹਰ ਚੀਜ਼ ਦਾ ਹੱਲ ਸੱਥ ਦੇ ਵਿੱਚ ਹੋਊਗਾ, ਤੁਹਾਡੇ ਘਰਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਪਿੰਡਾਂ ਤੋਂ ਚੱਲੂਗੀ ਸਰਕਾਰ।
ਇਹ ਬਾਈ ਇਹ ਤਾਂ ਗੱਲਾਂ ਕਹੀਆਂ ਗਈਆਂ ਸੀਗੀਆਂ, ਪਰ ਹੁਣ ਨਹੀਂ ਪਾਈਆਂ। ਇਸੇ ਕਰਕੇ ਅਸੀਂ ਮੀਡੀਆ ਜਿਹੜਾ ਸਵਾਲ ਅਸੀਂ ਕਰ ਰਹੇ ਨਾ, ਚਲੋ ਲੋਕਾਂ ਨੇ ਤਾਂ ਵਿਚਾਰਿਆਂ ਨੇ ਜੇ ਸਵਾਲ ਲੋਕਾਂ ਨੇ ਵੀ ਕਰਨੇ, ਉਹਨਾਂ ਨੇ ਤਾਂ ਕੋਈ ਪਲੇਟਫਾਰਮ ਲੱਭਣਾ। ਉਹ ਸਾਡੇ ਕੋਲ ਆ ਕੇ ਜਦੋਂ ਸਵਾਲ ਕਰਦੇ ਆ ਤਾਂ ਇਹ ਕਹਿ ਦਿੰਦੇ ਆ ਜੀ ਵੀ ਤੁਸੀਂ ਤਾਂ ਇਹ ਕਾਰਨ ਕਰਦੇ ਹੋ ਵੀ ਤੁਹਾਨੂੰ ਤੁਹਾਡੇ ਸਾਡੇ ਤਾਂ ਚੈਨਲ ਵੀ ਬੰਦ ਕਰਤੇ। ਪਰ ਮੈਂ ਇਹ ਕਹਿੰਦਾ ਬਾਈ ਚਲੋ ਕੋਈ ਗੱਲ ਨਹੀਂ, ਸਰਕਾਰ ਧੱਕਾ ਕਰਦੀਆਂ ਹੁੰਦੀਆਂ। ਇਹ ਨਾ ਮੰਨ ਇਹ ਨਾ ਕਹੀਏ ਵੀ ਭਗਵੰਤ ਮਾਨ ਸਰਕਾਰ ਪਿਛਲੀਆਂ ਨੇ ਬਥੇਰੇ ਧੱਕੇ ਕਰੇ ਆ ਸਾਡੇ ਨਾਲ, ਉਦੋਂ ਵੀ ਹੋਇਆ ਸੀ, ਇਹ ਨਹੀਂ ਕਹਿੰਦੇ, ਪਰ ਇੰਨਾ ਨਹੀਂ ਚਲੋ ਹੋਇਆ ਸੀਗਾ, ਪਰ ਹੋਏ ਤਾਂ ਹੈਗੇ ਆ ਨਾ। ਜੋ ਧੱਕੇ ਕਰਦੀਆਂ, ਇਹਦਾ ਮਤਲਬ ਇਹ ਵੀ ਨਹੀਂ, ਮੀਡੀਆ ਵਾਲੇ ਕਈ ਭਰਾ ਹੈਗੇ ਆ ਉਹ ਜਿੱਦ 'ਚ ਲੱਗੇ ਹੋਏ ਆ ਯਾਰ ਵੀ ਮਾਨ ਸਰਕਾਰ ਨੂੰ ਇਹ ਭੰਡਣਾ। ਮੈਂ ਕਹਿੰਦਾ ਯਾਰ ਕੋਈ ਚੰਗੇ ਕੰਮ ਆ ਉਹਨਾਂ ਦੇ ਤੁਸੀਂ ਦਿਖਾਓ। ਇਹੀ ਤਾਂ ਲੋਕਤੰਤਰ ਆ, ਇਹੀ ਆਪਾਂ ਜੇ ਮਨੁੱਖੀ ਅਧਿਕਾਰਾਂ ਦੀ ਰਾਖੀ ਦੀ ਗੱਲ ਕਹਿੰਦੇ ਆ ਜਿਹਨੂੰ, ਉਹੀ ਮਨੁੱਖੀ ਅਧਿਕਾਰਾਂ ਦੀ ਰਾਖੀ ਆ ਬਾਈ। ਜੇ ਸਰਕਾਰ ਕੋਈ ਨਾ, ਅੱਜ ਜੇ ਸਾਡੇ ਤੇ ਤਸ਼ੱਦਦ ਵੀ ਹੋ ਰਹੀ, ਮੈਂ ਤਾਂ ਇਹ ਵੀ ਕਹਿੰਦਾ ਵੀ ਜੇ ਕਿਸੇ ਵਿਧਾਇਕ ਨੂੰ ਲੱਗਦਾ ਜਾਂ ਇਹਨਾਂ ਦੀ ਸਰਕਾਰ ਜੇ ਜਾਂਦੀ ਹੈ, ਜਾਣ ਤੋਂ ਬਾਅਦ ਲੱਗੂਗਾ ਵੀ ਹੁਣ ਸਾਡੇ ਨਾਲ ਸਾਡੇ ਨਾਲ ਹੁਣ ਧੱਕਾ ਹੋਣ ਲੱਗ ਗਿਆ, ਅਸੀਂ ਇਹਨਾਂ ਦੇ ਨਾਲ ਵੀ ਖੜਾਂਗੇ ਬਾਈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਵੀ ਕਿਸੇ ਵੀ ਕਿਸੇ ਦੇ ਨਾਲ ਧੱਕਾ ਹੁੰਦਾ, ਉਹਦੀ ਆਵਾਜ਼ ਮੀਡੀਆ ਦੇ ਉਠਾਉਣ ਦੇ ਹੱਕ ਬਣਦਾ, ਚਾਹੇ ਕਿਤੇ ਵੀ ਧੱਕਾ ਹੋ ਰਿਹਾ ਕਿਸੇ ਨਾਲ, ਮੀਡੀਆ ਆਵਾਜ਼ ਉਠਾਉਂਦਾ। ਪਰ ਅੱਜ ਜੇ ਅਸੀਂ ਆਵਾਜ਼ ਉਠਾ ਰਹੇ ਹਾਂ, ਸਾਡੀ ਆਵਾਜ਼ ਨੂੰ ਦੱਬਿਆ ਜਾਂਦਾ।
ਉਹੀ ਤਾਂ ਹੈ ਬਾਈ, ਸਰਕਾਰਾਂ ਨੇ ਤਾਂ ਦੱਬਣਾ ਹੀ ਹੁੰਦਾ। ਹੁਣ ਜੇ ਜੇ ਆਪਾਂ ਗੱਲ ਕਰੀਏ, ਆਪਣੇ ਇਤਿਹਾਸ ਨੂੰ ਦੇਖੀਏ ਬਾਈ, ਇੱਕ ਪਹਾੜੀ ਰਾਜਿਆਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਰਿਹਾ ਕਰਵਾਉਂਦੇ ਬਵੰਜਾ ਨੂੰ, ਦੂਏ ਪਹਾੜੀ ਰਾਜੇ ਸਾਡੇ ਤੇ ਅਤਿਆਚਾਰ ਕਰਦੇ ਆ। ਜੇ ਹੁਣ ਆਪਾਂ ਇਹ ਕਹੀਏ ਵੀ ਇਹ ਤਾਂ ਜੀ ਸਾਨੂੰ ਦੱਬਦੇ ਆ, ਇਹ ਅਤਿਆਚਾਰ ਕਰਦੇ, ਅਸੀਂ ਨਹੀਂ ਦਿਖਾਉਣਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਜਨੇਊ ਨਹੀਂ ਪਾਉਣਾ ਸਿੱਖਾਂ ਨੇ, ਜਿਸ ਜੋ ਮਰਜ਼ੀ ਹੋ ਜੇ ਭਾਈ ਤੁਸੀਂ ਨਹੀਂ ਪਾਉਣਾ। ਜਨੇਊ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦੇ ਦਿੰਦੇ ਆ। ਉਹਨਾਂ ਨੇ ਕਿਹੜਾ ਇਹ ਕਿਹਾ ਸੀ ਵੀ ਭਾਈ ਤੁਸੀਂ, ਜਦੋਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੁਸੀਂ ਖਿਲਾਫ ਹੋ ਗਏ ਸੀ, ਅਸੀਂ ਨਹੀਂ ਤੁਹਾਨੂੰ ਦਿਖਾਉਣਾ। ਇਹੀ ਆ ਬਾਈ ਇੱਕ ਸਿੱਖੀ ਸਪਿਰਿਟ ਜਿਹਨੂੰ ਕਹਿੰਦੇ ਆ ਨਾ, ਸਿੱਖੀ ਸਿਧਾਂਤ ਦੀ ਗੱਲ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ ਤਾਂ ਉਹੀ ਹੋਊਗਾ। ਅੱਜ ਮੇਅਰ ਦੀ ਚੋਣ ਦੇ ਲਈ ਜਿਹੜੀ ਗੱਲ ਹੋ ਰਹੀ ਹੈ, ਇਹਨਾਂ ਦੇ ਨਾਲ ਇਹ ਕਹਿੰਦੇ ਧੱਕਾ ਹੋਇਆ, ਅਸੀਂ ਸਾਡਾ ਫਰਜ਼ ਆ ਬਾਈ ਦਿਖਾਉਣਾ। ਪਰ ਬਹੁਤ ਸਾਰੇ ਲੋਕ ਹੁਣ ਕਹਿੰਦੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਜੇ ਤੁਸੀਂ ਇਹ ਕਹਿੰਦੇ ਹੋ ਨਾ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਫਿਰ ਤੁਸੀਂ ਇਹ ਨਾ ਕਹੋ ਵੀ ਅਸੀਂ ਭਾਈ ਧੱਕੇ ਦੇ ਖਿਲਾਫ ਆ, ਫਿਰ ਤੁਸੀਂ ਇਹ ਕਹੋ ਅਸੀਂ bhana sidhu ਦੇ ਹੱਕ 'ਚ ਆ। ਤੁਸੀਂ ਇੱਕ ਇੰਡੀਵਿਜੂਅਲ ਦੇ ਹੱਕ 'ਚ ਹੋ ਸਕਦੇ, ਧੱਕੇਸ਼ਾਹੀ ਦੇ ਖਿਲਾਫ ਨਹੀਂ। ਧੱਕਾ ਧੱਕਾ ਹੀ ਹੁੰਦਾ, ਉਹ ਭਾਨੇ ਨਾਲ ਹੋਵੇ ਚਾਹੇ ਉਹ ਸਰਕਾਰਾਂ ਨਾਲ ਹੋਵੇ, ਉੱਪਰਲੀਆਂ ਸਰਕਾਰਾਂ ਕਰਨ, ਸਟੇਟ ਸਰਕਾਰਾਂ ਨਾਲ, ਧੱਕਾ ਧੱਕਾ ਹੀ ਹੁੰਦਾ। ਧੱਕੇ ਦੇ ਜਿਹੜਾ ਖਿਲਾਫ ਖੜਨਾ ਏ, ਉਹ ਇੱਕ ਮਨੁੱਖ ਦਾ ਔਰ ਇੱਕ ਸਿੱਖ ਦਾ ਫਰਜ਼ ਹੈ ਬਾਈ। ਸ਼ੁਕਰੀਆ।
ਠੀਕ ਹੈ ਜੀ ਬਾਈ ਜੀ, ਧੰਨਵਾਦ।